ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਆਪਾਂ ਗੱਲ ਕਰਾਂਗੇ ਜੀ ਹੁਣ ਜਿਹੜੀਆਂ ਫਸਲਾਂ ਬੀਜੀਆਂ ਜਾ ਰਹੀਆਂ, ਜਿਹਦੇ ਵਿੱਚ ਮੱਕੀ, ਮੂੰਗੀ, ਇਹਨਾਂ ਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ, ਨਾਲੇ ਕਣਕ ਦੇ ਰੇਟ ਆਪਾਂ ਤੁਹਾਨੂੰ ਦੱਸਾਂਗੇ ਕੀ ਚੱਲ ਰਹੇ ਆ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਾਲ ਜਰੂਰ ਦਬਾ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਸ਼ੁਰੂ ਕਰਦੇ ਹਾਂ ਜੀ ਆਪਾਂ ਮੱਕੀ ਤੋਂ। ਮੱਕੀ ਦੀ ਬਿਜਾਈ ਹੁਣ ਜਿਹੜੀ ਆ ਫੁੱਲ ਜ਼ੋਰਾਂ 'ਤੇ ਚੱਲ ਰਹੀ ਆ। ਬਾਰਿਸ਼ ਹੋਣ ਦਾ ਕਰਕੇ ਜਿਹੜੀ ਆ ਹੁਣ 4-5 ਦਿਨ ਲੇਟ ਹੋ ਜਾਣੀ ਆ। ਤੇ ਮੂੰਗੀ ਦੀ ਜਿਹੜੀ ਬਿਜਾਈ ਆ ਉਹ ਜਿਹੜੇ ਆ 20 ਕੁ ਦਿਨ, 20-25 ਦਿਨ ਤੋਂ ਬਾਅਦ ਜਿਹੜੀ ਆ ਉਹ ਸ਼ੁਰੂ ਹੋਊਗੀ। ਸੋ ਇਹਨਾਂ ਦੇ ਰੇਟ ਜਿਹੜੇ ਹੁਣ ਬਹੁਤ ਵਧੀਆ ਚੱਲ ਰਹੇ ਆ। ਜਿਹੜੀ ਮੱਕੀ ਆ, ਮੱਕੀ ਦਾ ਰੇਟ ਇਸ ਟਾਈਮ 2000 ਤੋਂ ਲੈ ਕੇ 2200 ਰੁਪਈਏ ਤੱਕ ਜਿਹੜਾ ਇਹਦਾ ਰੇਟ ਚੱਲ ਰਿਹਾ ਸੁੱਕੀ ਮੱਕੀ ਦਾ। ਤੇ ਮੂੰਗੀ ਜਿਹੜੀ ਆ ਉਹ 8500 ਤੋਂ ਲੈ ਕੇ ਤੇ 9000 ਰੁਪਈਏ ਤੱਕ ਕੁਇੰਟਲ ਜਿਹੜੀ ਆ ਉਹ ਵਿਕ ਰਹੀ ਆ। ਸੋ ਜੇ ਕਣਕ ਦੀ ਗੱਲ ਕਰੀਏ, ਹੁਣ ਕਣਕ ਦੇ ਪ੍ਰਾਈਵੇਟ ਰੇਟ ਵੀ ਬਹੁਤ ਵਧੀਆ ਚੱਲ ਰਹੇ ਆ ਇਸ ਟਾਈਮ। ਜੇ ਕਿਸੇ ਨੇ ਵੇਚਣੀ ਹੋਵੇ, ਕਣਕ 2500 ਤੋਂ ਲੈ ਕੇ ਤੇ 2600 ਰੁਪਈਏ ਤੱਕ ਜਿਹੜੀ ਕਣਕ ਉਹ ਵਿਕ ਰਹੀ ਹੈ। ਸੋ ਇੰਨੀ ਕੁ ਜਾਣਕਾਰੀ ਆਪਾਂ ਤੁਹਾਨੂੰ ਦੇਣੀ ਸੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ ਜੀ। ਸੋ ਧੰਨਵਾਦ ਜੀ।